ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਸਿਲੈਕਟ ਹੋਏ ਹੋ ਤੇ ਅੱਜ ਸਨਮਾਨਿਤ ਵੀ ਕੀਤਾ ਹੈ?
ਮੇਰਾ ਨਾਮ ਦਵਿੰਦਰ ਸਿੰਘ ਸਿੱਧੂ ਹੈ ਜੀ ਔਰ ਮੈਂ ਪੰਜਾਬ ਜੁਡੀਸ਼ੀਅਲ ਸਰਵਿਸਿਜ਼ ਦਾ ਜੋ ਐਗਜ਼ਾਮ ਹੈ ਉਹ ਇਸ ਸਾਲ ਕਲੀਅਰ ਕੀਤਾ ਹੈ ਤੇ ਅੱਜ ਇੱਥੇ ਮਾਲਵਾ ਹੈਰੀਟੇਜ ਫਾਊਂਡੇਸ਼ਨ ਵੱਲੋਂ ਧੀਆਂ ਦੀ ਲੋਹੜੀ ਮਨਾਈ ਗਈ ਹੈ। ਬਠਿੰਡਾ ਦੀਆਂ ਜੋ ਧੀਆਂ ਨੇ ਇਸ ਪੇਪਰ ਨੂੰ ਕਲੀਅਰ ਕਰਕੇ ਜੋ ਨਾਮ ਰੌਸ਼ਨ ਕੀਤਾ ਹੈ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਮੈਨੂੰ ਵੀ ਉਹਨਾਂ ਨੇ ਇੱਕ ਛੋਟਾ ਜਿਹਾ ਸੱਦਾ ਦਿੱਤਾ ਸੀ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਣ ਦੇ ਲਈ ਤੇ ਅਸੀਂ ਇੱਥੇ ਪਹੁੰਚੇ ਹਾਂ ਤੇ ਇਹਨਾਂ ਨੇ ਸਨਮਾਨ ਸਾਡਾ ਕੀਤਾ, ਸਾਨੂੰ ਬਹੁਤ ਖੁਸ਼ੀ ਹੈ ਤੇ ਨਾਲ ਨਾਲ ਸਾਰੇ ਤੁਹਾਡੇ ਸਰੋਤਿਆਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਵਧਾਈਆਂ। ਤੇ ਇਹਨਾਂ ਨੇ ਧੀਆਂ ਦੀ ਲੋਹੜੀ ਮਨਾ ਕੇ ਇੱਕ ਇਹੀ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਧੀਆਂ ਨੂੰ ਸਾਨੂੰ ਕਿਸੇ ਤੋਂ ਘੱਟ ਨਹੀਂ ਸਮਝਣਾ ਚਾਹੀਦਾ, ਮੁੰਡਿਆਂ ਤੋਂ ਘੱਟ ਨਹੀਂ ਸਮਝਣਾ ਚਾਹੀਦਾ। ਸਾਡੀ ਇੱਕ ਇਹ ਬਹੁਤ ਮਾੜੀ ਗੱਲ ਹੈ ਕਿ ਧੀਆਂ ਨੂੰ ਬਹੁਤ ਕਈ ਲੋਕਾਂ ਦੀ ਸੋਚ ਹੁੰਦੀ ਹੈ ਕਿ ਉਹਨਾਂ ਨੂੰ ਛੋਟਾ ਸਮਝਿਆ ਜਾਂਦਾ, ਉਹਨਾਂ ਨੂੰ ਮੁੰਡਿਆਂ ਤੋਂ ਪਿੱਛੇ ਸਮਝਿਆ ਜਾਂਦਾ, ਪਰ ਜੇ ਉਹਨਾਂ ਨੂੰ ਮੌਕੇ ਮਿਲਣ, ਮੁੰਡਿਆਂ ਤੋਂ ਵੀ ਜ਼ਿਆਦਾ ਮੱਲਾਂ ਮਾਰ ਸਕਦੇ ਨੇ। ਇਸ ਵਾਰ ਇਸ ਪੇਪਰ ਦੇ ਵਿੱਚ ਮੁੰਡਿਆਂ ਤੋਂ ਜ਼ਿਆਦਾ ਗਿਣਤੀ ਕੁੜੀਆਂ ਦੀ ਹੈ। ਜਿੱਥੇ ਵੀ ਮੈਂ ਜਾ ਰਿਹਾ, ਮੇਰੀ ਵੈਰੀਫਿਕੇਸ਼ਨ ਦੀ ਪ੍ਰੋਸੈਸ ਚਲੋ ਚੱਲ ਰਹੀ ਹੈ ਤੇ ਉਹ ਪਹਿਲਾਂ ਵੀ ਮੈਨੂੰ ਪਤਾ ਹੀ ਸੀ ਕਿ ਇਸ ਦੇ ਵਿੱਚ ਜੋ ਜ਼ਿਆਦਾ ਪੇਪਰ ਕਲੀਅਰ ਕੀਤਾ ਉਹ ਕੁੜੀਆਂ ਨੇ ਕੀਤਾ। ਤੁਸੀਂ ਚਾਹੇ ਲਿਸਟ ਕੱਢ ਕੇ ਦੇਖ ਲਿਓ। ਤੇ ਇੱਕ ਸਮਾਜ ਨੂੰ ਬਹੁਤ ਵੱਡੀ ਸੇਧ ਹੈ ਇੱਕ ਕਿ ਕੁੜੀਆਂ ਨੂੰ ਵੀ ਮੌਕੇ ਦਿਓ, ਉਹਨਾਂ ਨੂੰ ਆਜ਼ਾਦੀ ਦਿਓ ਪੜ੍ਹਨ ਦੀ, ਲਿਖਣ ਦੀ, ਉਹਨਾਂ ਨੂੰ ਸਹੂਲਤਾਂ ਦਿਓ ਜੋ ਤੁਸੀਂ ਮੁੰਡਿਆਂ ਨੂੰ ਦਿੰਦੇ ਹੋ। ਉਹਨਾਂ ਨੂੰ ਕਿਸੇ ਪੱਖੋਂ ਘੱਟ ਨਾ ਸਮਝੋ ਤੇ ਉਹਨਾਂ ਨੂੰ ਉਹੀ ਜੋ ਬਣਦਾ ਮਾਣ ਸਨਮਾਨ ਹੈ ਉਹ ਦਿੱਤਾ ਜਾਵੇ। ਤੇ
ਬਹੁਤੇ ਮਾਪੇ ਹਜੇ ਵੀ ਲੜਕੀਆਂ ਨੂੰ ਬੋਝ ਸਮਝਦੇ ਆ।
ਮਾੜੀ ਗੱਲ ਹੈ ਜੀ, ਉਹੀ ਤਾਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਧੀਆਂ ਨੇ ਮਿਹਨਤ ਕੀਤੀ ਹੈ ਕਿ ਜਿਨ੍ਹਾਂ ਨਾਲ ਇੱਕ ਬਹੁਤ ਸਮਾਜ ਦੇ ਵਿੱਚ ਵੱਡਾ ਸੁਨੇਹਾ ਜਾਂਦਾ ਕਿ ਜੇ ਇਹ ਕਰ ਸਕਦੀਆਂ ਨੇ ਤਾਂ ਹੋਰ ਕਿਉਂ ਨਹੀਂ ਕਰ ਸਕਦੀਆਂ। ਕਈ ਧੀਆਂ ਨੂੰ ਤਾਂ ਕੁੱਖਾਂ ਦੇ ਵਿੱਚ ਹੀ ਮਾਰ ਦਿੱਤਾ ਜਾਂਦਾ, ਉਹਨਾਂ ਨੂੰ ਇਹ ਦੁਨੀਆ ਦੇ ਵਿੱਚ ਆਉਣ ਹੀ ਨਹੀਂ ਦਿੱਤਾ ਜਾਂਦਾ। ਆਪਣੇ ਜੋ ਅਨੁਪਾਤ ਹੈ ਮਰਦਾਂ ਦੇ ਦੇ ਜੇ ਆਪਾਂ ਦੇਖੀਏ, ਔਰਤਾਂ ਦਾ ਘੱਟ ਹੈ, ਪੰਜਾਬ ਵਿੱਚ ਗਿਣਤੀ ਘੱਟ ਹੈ ਤੇ ਉਸ ਤੋਂ ਪਤਾ ਲੱਗਦਾ ਕਿ ਹਾਂਜੀ ਆਪਣੇ ਸਮਾਜ ਦੇ ਵਿੱਚ ਉਹ ਚੀਜ਼ ਕਮੀ ਹੈ। ਪਰ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਸਾਰਿਆਂ ਨੂੰ ਕਿ ਜੋ ਇਸ ਚੀਜ਼ ਬਾਰੇ ਜਾਣੂ ਨੇ ਕਿ ਜੋ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਾਗਰੂਕ ਕੀਤਾ ਜਾਵੇ ਤੇ ਉਹਨਾਂ ਨੂੰ ਧੀਆਂ ਨੂੰ ਆਪਾਂ ਉਹਨਾਂ ਦਾ ਬਣਦਾ ਮਾਣ ਸਨਮਾਨ ਦੇਈਏ।
ਧੰਨਵਾਦ।
ਮਿਹਰਬਾਨੀ ਜੀ।
ਬੇਟੇ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਧੀਆਂ ਦੀ ਲੋਹੜੀ ਤੇ ਤੁਹਾਨੂੰ ਸਨਮਾਨਿਤ ਕੀਤਾ ਗਿਆ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸ਼ਨਪ੍ਰੀਤ ਕੌਰ ਹੈ ਤੇ ਮੈਂ ਬਹੁਤ-ਬਹੁਤ ਧੰਨਵਾਦ ਕਰਨਾ ਚਾਹਾਂਗੀ ਮਾਲਵਾ ਹੈਰੀਟੇਜ ਗਰੁੱਪ ਦਾ, ਜਿਨ੍ਹਾਂ ਨੇ ਅੱਜ ਸਾਨੂੰ ਇਨਵਾਈਟ ਕੀਤਾ ਤੇ ਸਾਨੂੰ ਸਨਮਾਨਿਤ ਕੀਤਾ, which I never ever imagine ਕਿ
ਪਹਿਲਾਂ ਜੇ ਦੇਖਿਆ ਜਾਵੇ ਤਾਂ ਹਮੇਸ਼ਾ ਹੀ ਲੜਕਿਆਂ ਦੀ ਲੋਹੜੀ ਮਨਾਈ ਜਾਂਦੀ ਸੀ ਤੇ ਹੁਣ ਲਗਾਤਾਰ ਹੀ ਜੇ ਦੇਖਿਆ ਜਾਵੇ ਤਾਂ ਲੜਕੀਆਂ ਦੀਆਂ ਲੋਹੜੀਆਂ ਮਨਾਈਆਂ ਜਾਂਦੀਆਂ।
ਹਾਂਜੀ। ਹਾਂਜੀ ਸਰ, ਬਹੁਤ ਖੁਸ਼ੀ ਹੋ ਰਹੀ ਹੈ ਦੇਖ ਕੇ ਕਿ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਤੇ ਅੱਗੇ ਵੀ ਇਦਾਂ ਹੀ ਮਨਾਉਂਦੇ ਰਹਿਣ।
ਪਰ ਧੀਆਂ ਕਿਸੇ ਨਾਲੋਂ ਘੱਟ ਨਹੀਂ ਹੈ ਲੜਕਿਆਂ ਨੂੰ।
ਹਾਂਜੀ, ਧੀਆਂ ਕਿਸੇ ਨਾਲੋਂ ਘੱਟ ਨਹੀਂ। ਮਿਹਨਤ ਕਰਦੇ ਆ, ਮਿਹਨਤ ਕਰਨੀ ਚਾਹੀਦੀ ਹੈ ਤੇ ਲੜ- ਲੜਕੀਆਂ ਬਹੁਤ ਅੱਗੇ ਤੱਕ ਜਾ ਰਹੀਆਂ ਨੇ ਤੇ ਅੱਗੇ ਵੀ ਇਦਾਂ ਹੀ ਜਾਣਗੀਆਂ।
ਜੇ ਦੇਖੀਏ ਤਾਂ ਹਰ ਖੇਤਰ ਵਿੱਚ ਲੜਕੀਆਂ ਲੜਕਿਆਂ ਨਾਲੋਂ ਫਿਰ ਵੀ ਅੱਗੇ ਹੈਗੀਆਂ ਜੀ।
ਹਾਂਜੀ, ਹਾਂਜੀ ਸਰ, ਹਰ ਇੱਕ।
ਕੀ ਨਾਮ ਹੈਗਾ ਤੁਹਾਡਾ?
ਨਵਕਿਰਨ ਕੌਰ ਸਰ।
ਅਹ ਕੀ ਕਹਿਣਾ ਚਾਹੋਗੇ, ਅੱਜ ਲੋਹੜੀ ਤੇ ਤੁਹਾਨੂੰ ਸਨਮਾਨਿਤ ਕੀਤਾ ਗਿਆ, ਤੁਹਾਡੇ ਨਾਂ ਤੇ ਜਿਹੜੀ ਧੀਆਂ ਦੇ ਨਾਂ ਤੇ ਲੋਹੜੀ ਮਨਾਈ ਗਈ ਹੈ?
ਸਾਨੂੰ ਵੀ ਬਹੁਤ ਬਹੁਤ ਖੁਸ਼ੀ ਮਿਲੀ ਕਿ ਅਸੀਂ ਇੰਨੀ ਮਿਹਨਤ ਪਹਿਲਾਂ ਇੰਨੀ ਕੀਤੀ ਕਿ ਸਾਨੂੰ ਇਹ ਜਿਹਾ ਫੰਕਸ਼ਨਸ ਅਟੈਂਡ ਕਰਨ ਦਾ ਮੌਕਾ ਹੀ ਨਹੀਂ ਮਿਲਿਆ ਸੀ, ਤੇ ਹੁਣ ਸਾਨੂੰ ਮੌਕਾ ਮਿਲਿਆ ਤੇ ਇਹਨਾਂ ਨੇ ਸਾਨੂੰ ਹੀ ਡੈਡੀਕੇਟ ਕੀਤੀ ਹੈ, ਤੇ ਸਾਨੂੰ ਬਹੁਤ ਹੀ ਵਧੀਆ ਲੱਗ ਰਿਹਾ ਤੇ ਅਸੀਂ ਬਹੁਤ ਇੰਜੋਏ ਵੀ ਕੀਤਾ ਤੇ ਅਸੀਂ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਇਹਦੀ।
ਇਹ ਕੀ ਕਾਰਨ ਮੰਨਦੇ ਹੋ ਵੀ ਬਹੁਤ ਗਿਣਤੀ ਜਿਹੜੀਆਂ ਔਰਤਾਂ ਵਾ ਜਾਂ ਆਪਾਂ ਸੱਸਾਂ ਕਹਿ ਲਈਏ, ਉਹੀ ਅਹ, ਜਿਹੜੀਆਂ ਕੁੜੀਆਂ ਨੂੰ ਨਫ਼ਰਤ ਕਰਦੀਆਂ ਜਾਂ ਆਪਾਂ ਕਹਿ ਦਈਏ ਵੀ ਉਹ ਕਹਿੰਦੇ ਲੜਕਾ ਚਾਹੀਦਾ, ਕੀ ਕਾਰਨ ਮੰਨਦੇ ਹੋ ਵੀ ਔਰਤ ਹੀ ਔਰਤ ਦੀ ਦੁਸ਼ਮਣ ਕਿਉਂ?
ਸਰ, ਮੈਨੂੰ ਲੱਗਦਾ ਕਿ ਇਹ ਆਪਣੀ ਰੂਟਸ ਦੇ ਵਿੱਚ ਹੀ ਹੈ ਪਹਿਲਾਂ ਤੋਂ ਹੀ, ਕਿ ਆਪਣਾ ਜਿਵੇਂ ਪਹਿਲਾਂ ਮਾਹੌਲ ਦੇਖਿਆ ਸੀਗਾ ਉਵੇਂ ਇਸ ਚੀਜ਼ ਨੂੰ ਵਧੀਆ ਨਹੀਂ ਮੰਨਿਆ ਜਾਂਦਾ ਸੀ, ਪਰ ਕਿਉਂਕਿ ਹੁਣ ਦੌਰ ਨਵਾਂ ਆ ਰਿਹਾ ਹੈ, ਨਵੀਆਂ ਨਵੀਆਂ ਪੀੜ੍ਹੀਆਂ ਜਿਹੜੀਆਂ ਨਵੀਆਂ ਬੱਚੀਆਂ ਆ ਰਹੀਆਂ ਨੇ ਉਹ ਬਹੁਤ ਵਧੀਆ ਮੁਕਾਮਾਂ 'ਤੇ ਪਹੁੰਚ ਰਹੀਆਂ, ਹੁਣ ਇਹ ਸੋਚ ਚੇਂਜ ਹੋ ਰਹੀ ਹੈ। ਇਸ ਕਰਕੇ ਮੈਨੂੰ ਲੱਗਦਾ ਕਿ ਹੁਣ ਬ- ਬੱਚਿਆਂ ਨੂੰ ਐਜ਼ ਅ ਸੱਸਾਂ ਬਹੂਆਂ ਵਾਂਗੂ ਨਹੀਂ, ਐਜ਼ ਅ ਆਪਦੀਆਂ ਬੇਟੀਆਂ ਵਾਂਗੂ ਟਰੀਟ ਕਰ ਰਹੀਆਂ ਨੇ, ਤੇ ਇਹ ਸੋਚ ਬਹੁਤ ਚੇਂਜ ਹੋ ਰਹੀ ਹੈ। ਤੇ ਇਸ ਕਰਕੇ ਮੈਨੂੰ ਲੱਗਦਾ ਇਹ ਪਹਿਲਾਂ ਪੁਰਾਤਨ ਸਮਾਂ ਸੀ ਜਦੋਂ ਲੋਕਾਂ ਨੂੰ ਓਪਰਚੁਨਿਟੀ, ਕੁੜੀਆਂ ਨੂੰ ਸਪੈਸ਼ਲੀ ਓਪਰਚੁਨਿਟੀ ਨਹੀਂ ਮਿਲਦੀ ਸੀ। ਹੁਣ ਕਿਉਂਕਿ ਮਾਪੇ ਵੀ ਓਪਰਚੁਨਿਟੀ ਦਿੰਦੇ ਹੈ, ਇਸ ਕਰਕੇ ਮੈਨੂੰ ਲੱਗਦਾ ਕਿ ਹੁਣ ਉਹ ਦੌਰ ਚੇਂਜ ਹੋ ਰਿਹਾ ਹੈਗਾ ਤੇ ਹੁਣ ਨਵੀਂ ਪੀੜ੍ਹੀ ਕਰਕੇ, ਨਵੀਂ ਸੋਚ ਕਰਕੇ ਇਹ ਸਾਰਾ ਮਾਹੌਲ ਵੀ ਚੇਂਜ ਹੋਊਗਾ, ਇਹ ਉਮੀਦ ਵੀ ਹੈ।
ਅਹ, ਦਾਜ ਪ੍ਰਥਾ ਨੂੰ ਕਿਵੇਂ ਦੇਖਦੇ ਹੋ ਤੁਸੀਂ? ਇੰਗਲਿਸ਼ ਚੋਂ ਉੱਥੇ ਫੈਸਲੇ ਵੀ ਜਾ ਕੇ ਕਰਨੇ ਹੋਣਗੇ, ਕਿਵੇਂ ਦੇਖਦੇ ਹੋ ਦਾਜ ਪ੍ਰਥਾ ਨੂੰ?
ਸਰ, ਇਹ ਸੁਸਾਇਟੀ ਦਾ ਈਵਲ ਹੈ, ਇਹ ਆਪਾਂ ਨੂੰ ਸਭ ਨੂੰ ਹੀ ਪਤਾ ਹੈ, ਤੇ ਇਹਨੂੰ ਕੱਢਣਾ ਵੀ ਆਪਣੀ ਹੀ ਜ਼ਿੰਮੇਵਾਰੀ ਹੈ। ਜੇ ਅਸੀਂ ਵੀ ਐਜ਼ ਅ ਪੜ੍ਹੇ ਲਿਖੇ ਨੌਜਵਾਨ ਅੱਗੇ ਇਸ ਚੀਜ਼ ਨੂੰ, ਇਸ ਰੀਤ ਨੂੰ ਹੀ ਅਡੋਪਟ ਕਰ ਲਈਏ ਕਿ ਆਪਾਂ ਦਾਜ ਲੈਣਾ ਵੀ ਨਹੀਂ ਤੇ ਦੇਣਾ ਵੀ ਨਹੀਂ, ਇਹ ਚੀਜ਼ਾਂ ਬਹੁਤ ਹੱਦ ਤੱਕ ਕੰਟਰੋਲ ਵੀ ਕੀਤੀਆਂ ਜਾ ਸਕਦੀਆਂ ਨੇ। ਤੇ ਇਹ ਆਪਣੀ ਖੁਦ ਦੀ ਹੀ ਸੋਚ ਆਪਾਂ ਨੂੰ ਚੇਂਜ ਕਰਨੀ ਪਊਗੀ ਇਹਦੇ ਪ੍ਰਤੀ। ਤਾਂ ਲੈਣ ਦੇਣ ਨਾਲ ਕੁਛ ਨਹੀਂ ਹੁੰਦਾ, ਸਭ ਕੁਛ ਇੱਥੇ ਹੀ ਰਹਿ ਜਾਣਾ, ਸਭ ਨੂੰ ਹੀ ਪਤਾ ਹੈ। ਸੋ ਆਪਦੇ ਦਾਜ ਪ੍ਰਥਾ ਨੂੰ ਘਟਾ ਕੇ ਆਪਦੇ ਉੱਤੇ ਕੰਮ ਕਰਨਾ ਜ਼ਿਆਦਾ ਮੁਨਾਸਿਬ ਸਮਝਿਆ ਜਾਂਦਾ ਹੁਣ ਇਸ ਦੌਰ 'ਤੇ। ਤਾਂ ਫਿਰ ਆਪਦੇ 'ਤੇ ਵਰਕ ਕਰੋ, ਨਾ ਕਿ ਇਸ ਦਾਜ ਪ੍ਰ- ਪ੍ਰਥਾ ਨੂੰ ਅੱਗੇ ਵਧਾਓ। ਆਪਦੇ ਉੱਤੇ ਵਰਕ ਕਰੋ ਇਹਦੇ 'ਤੇ।
ਜੀ, ਕੀ ਨਾਮ ਆ ਜੀ ਤੇ ਕੀ ਕਹਿਣਾ ਚਾਹੁੰਦੇ ਅੱਜ ਜਿਹੜੇ ਪ੍ਰੋਗਰਾਮ ਤੇ ਤੁਹਾਨੂੰ ਸਨਮਾਨਿਤ ਕੀਤਾ ਗਿਆ?
ਅ, ਮੇਰਾ ਨਾਮ ਹਰਜੋਬਨ ਗਿੱਲ ਹੈ ਐਂਡ ਅੱਜ ਇੱਥੇ ਸਾਨੂੰ ਅ, ਮਾਲਵਾ ਹੈਰੀਟੇਜ ਨੇ ਸਨਮਾਨਿਤ ਕੀਤਾ। ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਮੈਂ। ਸਾਰੇ ਮੇਰੇ ਕਲੀਗਸ ਦੇ ਬਿਹਾਫ ਤੇ ਵੀ ਮੈਂ ਉਹਨਾਂ ਦਾ thank you ਕਰਦੀ ਹਾਂ ਕਿ ਸਾਨੂੰ ਇੱਥੇ ਬੁਲਾ ਕੇ ਉਹਨਾਂ ਨੇ ਸਨਮਾਨਿਤ ਕੀਤਾ। ਬਹੁਤ ਹੀ ਵਧੀਆ ਲੱਗਦਾ ਹੈ ਜਦੋਂ ਐਵੇਂ ਅ, ਤੁਹਾਨੂੰ ਆਨਰ ਕੀਤਾ ਜਾਂਦਾ ਹੈ। ਸੋ ਉਹਨਾਂ ਦਾ thank you.
ਸਮਾਜ ਨੂੰ ਕਿਵੇਂ ਦੇਖਦੇ ਆ? ਜਿਵੇਂ ਪਹਿਲਾਂ, ਹੁਣ ਥੋੜਾ ਬਦਲਾਅ ਆ ਗਿਆ, ਪਹਿਲਾਂ ਜਿਹੜੇ ਮਰਦਾਂ ਨੂੰ ਜਾਂ ਆਪਾਂ ਕਹਿ ਦਈਏ ਬੱਚਿਆਂ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਸੀ, ਅੱਜ ਕਿਵੇਂ ਦੇਖਦੇ ਹੋ ਇਸ ਨੂੰ?
ਅੱਜ ਮੈਨੂੰ ਲੱਗਦਾ ਬਹੁਤ ਅ, ਫਰਕ ਹੋ- ਪੈ ਚੁੱਕਿਆ ਹੈ। ਅ, ਜਿਵੇਂ ਅਗਰ ਮੈਂ ਆਪਦੀ ਪਰਸਨਲੀ ਗੱਲ ਕਰਾਂ, then ਮੈਂ ਵੀ only daughter of my parents ਆ। ਮੇਰੇ ਕੋਈ ਬ੍ਰਦਰ ਜਾਂ ਸਿਸਟਰ ਨਹੀਂ ਆ।
ਸੋ ਮੈਨੂੰ ਅੱਜ ਤੱਕ ਕਦੇ ਫੀਲ ਨਹੀਂ ਸੀ ਹੋਇਆ ਕਿ ਮੇਰੇ ਪੇਰੈਂਟਸ ਨੇ ਕਦੇ ਕੋਈ ਡਿਫਰੈਂਸ ਰੱਖਿਆ ਹੋਵੇ। ਮੈਨੂੰ ਮੈਨੂੰ ਲੱਗਦਾ ਪੁੱਤਾਂ ਨਾਲੋਂ ਵੀ ਵੱਧ ਪਿਆਰ ਦਿੱਤਾ ਉਹਨਾਂ ਨੇ। ਸੋ ਅੱਜ ਉਵੇਂ ਹੀ ਸੁਸਾਇਟੀ ਦੇ ਵਿੱਚ ਵੀ ਬਹੁਤ ਫਰਕ ਪੈ ਚੁੱਕਿਆ ਹੈ। ਅੱਜ ਕੱਲ੍ਹ ਬੇਟੀਆਂ ਦੀ ਲੋਹੜੀ ਮਨਾਈ ਜਾਂਦੀ ਹੈ, ਸੋ ਉਹ ਦੇਖ ਕੇ ਬਹੁਤ ਵਧੀਆ ਲੱਗਦਾ। ਅੱਜ ਇੱਥੇ ਵੀ ਕਾਫੀ ਬੱਚਿਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਜੋ ਕੈਨੇਡਾ ਦੇ ਵਿੱਚ ਬੱਚੇ ਬੋਰਨ ਹੋਏ ਆ, ਬਟ ਉਹਨਾਂ ਦੀ ਲੋਹੜੀ ਇੱਥੇ ਮਨਾਈ ਜਾ ਰਹੀ ਹੈ। ਸੋ ਦੇਖ ਕੇ ਬਹੁਤ ਵਧੀਆ ਲੱਗਦਾ ਹੈ।
ਅੱਜ ਐ ਨਹੀਂ ਸੀ ਲੱਗ ਰਿਹਾ ਵੀ ਜਿਹੜੇ ਅਹ, ਲੜਕੀਆਂ ਜ਼ਿਆਦਾ ਸੀ ਤੇ ਜੈਂਟਸ ਇੱਕੋ ਹੀ ਸੀ, ਉਹ ਲੱਗਦਾ ਉਹ ਪਛੜੇ ਜਿਹੇ ਲੱਗਦੇ ਸੀ।
ਹਾਂਜੀ ਬਿਲਕੁਲ, because Bathinda district ਦੇ ਵਿੱਚੋਂ ਹੀ ਛੇ ਕੁੜੀਆਂ ਜੱਜ ਬਣੀਆਂ ਨੇ, ਸੋ ਐਂਡ ਉਹ ਇੱਕ ਮਾਨਸਾ ਤੋਂ ਸੀਗੇ, ਐਂਡ ਸੋ ਬਿਲਕੁਲ ਮੈਜੋਰਿਟੀ ਗਰਲਸ ਦੀ ਸੀਗੀ ਐਂਡ ਬਹੁਤ ਵਧੀਆ ਲੱਗ ਰਿਹਾ ਸੀ ਇਹ ਦੇਖ ਕੇ। ਬਾਕੀ even like ਇੱਕ ਸੌ ਚੌਦਾਂ ਕੈਂਡੀਡੇਟ ਸਿਲੈਕਟ ਹੋਏ ਨੇ, ਉਹਦੇ ਵਿੱਚ ਅੱਸੀ ਪਰਸੈਂਟ ਗਰਲਸ ਨੇ ਸੀਟਸ ਆਕਿਊਪਾਈ ਕੀਤੀਆਂ ਨੇ। ਸੋ ਇੱਥੋਂ ਕਲੀਅਰਲੀ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ ਕਿ ਗਰਲਸ ਬਹੁਤ ਅੱਗੇ ਜਾ ਰਹੀਆਂ ਨੇਗੀਆਂ।
ਅਹ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਧੀਆਂ ਦੀ ਲੋਹੜੀ ਬਣਾਈ ਹੈ, ਜਿਹੜੇ ਜੱਜ ਸਿਲੈਕਟ ਹੋ ਗਏ ਨੇ?
ਮੈਂ ਚਮਕੌਰ ਸਿੰਘ ਮਾਨ, ਚੇਅਰਮੈਨ ਵਿਰਾਸਤ ਮੇਲਾ ਕਮੇਟੀ, ਮਾਲਵਾ ਹੈਰੀਟੇਜ ਸੱਭਿਆਚਾਰਕ ਫੈਡਰੇਸ਼ਨ ਰਜਿਸਟਰਡ ਬਠਿੰਡਾ। ਅੱਜ ਸਾਡੀ ਸੰਸਥਾ ਦੇ ਵੱਲੋਂ ਸਾਡੇ ਪ੍ਰਧਾਨ ਭਾਈ ਹਰਵਿੰਦਰ ਸਿੰਘ ਜੀ ਖਾਲਸਾ ਦੀ ਅਗਵਾਈ ਦੇ ਵਿੱਚ ਸਮੁੱਚੇ ਮੈਂਬਰ ਸਾਹਿਬਾਨ ਦੇ ਸਹਿਯੋਗ ਦੇ ਨਾਲ ਧੀਆਂ ਦੀ ਉੱਨੀਵੀਂ ਜਿਹੜੀ ਲੋਹੜੀ ਹੈ ਉਹ ਮਨਾਈ ਗਈ ਹੈ। ਔਰ ਅੱਜ ਅਸੀਂ ਜਿਹੜਾ ਖਾਸ ਪ੍ਰੋਗਰਾਮ, ਮਤਲਬ ਸਮਝ ਲਓ ਖਿੱਚ ਦਾ ਕੇਂਦਰ ਸੀ ਅੱਜ ਦੀ ਲੋਹੜੀ ਦਾ, ਸਾਡੀਆਂ ਜਿਹੜੀਆਂ ਪੰਜ ਧੀਆਂ, ਛੇ ਧੀਆਂ ਨੇ ਵੈਸੇ ਜਿਨ੍ਹਾਂ ਨੇ ਜੱਜ ਸਿਲੈਕਟ ਹੋਈਆਂ ਨੇ, ਪੰਜ ਪਰਿਵਾਰ ਧੀਆਂ ਇੱਥੇ ਹਾਜ਼ਰ ਨੇ, ਇੱਕ ਦੇ ਪਰਿਵਾਰ ਹਾਜ਼ਰ ਸੀ ਤੇ ਇੱਕ ਸਾਡਾ ਬੇਟਾ ਜਿਹੜਾ ਮਾਨਸਾ ਜ਼ਿਲ੍ਹੇ ਚੋਂ ਜੱਜ ਸਿਲੈਕਟ ਹੋਇਆ ਗਿੱਲ ਸਾਹਿਬ। ਉਹਨਾਂ ਸਾਰਿਆਂ ਦਾ ਸਾਡੀ ਸੰਸਥਾ ਦੇ ਵੱਲੋਂ ਸਾਡੇ ਸ਼ਹਿਰ ਦਾ, ਸਾਡੇ ਜ਼ਿਲ੍ਹੇ ਦਾ, ਸਾਡੇ ਮਾਲਵੇ ਦਾ ਨਾਂ ਉੱਚਾ ਕਰਨ ਲਈ ਉਹਨਾਂ ਦਾ ਸਨਮਾਨ ਕੀਤਾ ਗਿਆ। ਔਰ ਸਾਡੀ ਸੰਸਥਾ ਜਿਹੜੀ ਹਮੇਸ਼ਾ ਹੀ ਵਿਰਾਸਤੀ ਤੇ ਧੀਆਂ ਦੀ ਲੋਹੜੀ ਮਨਾਉਂਦੀ ਆਈ ਆ, ਅੱਜ ਅਸੀਂ ਉਹਨਾਂ ਦਾ ਸਨਮਾਨ ਕਰਕੇ ਬੜਾ ਵੱਡਾ ਸਾਡੀ ਸੰਸਥਾ ਜਿਹੜੀ ਮਾਣ ਮਹਿਸੂਸ ਕਰ ਰਹੀ ਹੈ।
ਜੇ ਦੇਖਿਆ ਜਾਵੇ ਅੱਗੇ ਲੜਕਿਆਂ ਦੀ ਲੋਹੜੀ ਮਨਾਈ ਜਾਂਦੀ ਸੀ, ਪਰ ਹੁਣ ਲੜਕੀਆਂ ਨੇ ਆਪਣਾ ਇਹੋ ਜਿਹਾ ਸਤਿਕਾਰ ਪੈਦਾ ਕੀਤਾ ਕਿ ਹੁਣ ਧੀਆਂ ਦੀ ਵੀ ਲੋਹੜੀ ਮਨਾਉਣੀ ਸ਼ੁਰੂ ਹੋ ਗਈ।
ਬਿਲਕੁਲ ਤੁਹਾਡੀ ਸਹੀ ਗੱਲ ਹੈ ਜੀ। ਪਹਿਲਾਂ ਲੋਕ ਲੜਕਿਆਂ ਦੀ ਲੋਹੜੀ ਮਨਾਉਂਦੇ ਸੀ, ਜਿਵੇਂ ਜਿਵੇਂ ਸਮਾਜ ਜਾਗਰੂਕ ਹੋ ਰਿਹਾ, ਹੁਣ ਧੀਆਂ ਵੀ ਹਰ ਖੇਤਰ ਦੇ ਵਿੱਚ, ਭਾਵੇਂ ਉਹ ਪਾਇਲਟ ਹੈ, ਭਾਵੇਂ ਕੋਈ ਐਜੂਕੇਸ਼ਨ ਦੀ ਲਾਈਨ ਆ, ਭਾਵੇਂ ਆਫੀਸਰ ਲਾਈਨ ਆ, ਜਿਵੇਂ ਜੱਜ ਸਾਹਿਬਾਨ ਦੀ ਲਾਈਨ ਆ, ਕਿਸੇ ਵੀ ਲਾਈਨ ਦੇ ਵਿੱਚ ਸਾਡੀਆਂ ਧੀਆਂ ਵੀ ਬਰਾਬਰ ਦੀ ਜਿਹੜਾ ਮੋਹਰੀ ਰੋਲ ਅਦਾ ਕਰ ਰਹੀਆਂ ਨੇ। ਇਸ ਕਰਕੇ ਲੋਕ ਹੁਣ ਧੀਆਂ ਦੀ ਲੋਹੜੀ ਮਨਾਉਣ 'ਚ ਵੀ ਫਖਰ ਮਹਿਸੂਸ ਕਰਦੇ।
ਜੇ ਦੇਖਿਆ ਜਾਵੇ ਤਾਂ ਹੁਣ ਜਿਹੜੀਆਂ ਧੀਆਂ ਹੈਗੀਆਂ ਉਹ ਲੜਕਿਆਂ ਨਾਲੋਂ ਵੀ ਅੱਗੇ ਜਾ ਰਹੀਆਂ ਹੈਗੀਆਂ।
ਬਿਲਕੁਲ, ਜਿਵੇਂ ਆਪਾਂ ਸਾਰੇ ਨਤੀਜੇ ਦੇਖਦੇ ਹਾਂ, ਭਾਵੇਂ ਕਿਸੇ ਕਲਾਸ ਦਾ ਆਵੇ, ਭਾਵੇਂ ਕਿਸੇ ਸਬਜੈਕਟ ਦਾ ਆਵੇ, ਭਾਵੇਂ ਕਿਸੇ ਖੇਤਰ 'ਚ ਆਵੇ, ਤਾਂ ਲੜਕੀਆਂ ਮੋਹਰੀ ਰੋਲ ਅਦਾ ਕਰਦੀਆਂ ਔਰ ਸਾਨੂੰ ਇਹ ਫਖਰ ਮਹਿਸੂਸ ਹੁੰਦਾ ਵੀ ਸਾਡੀਆਂ ਧੀਆਂ ਮੁੰਡਿਆਂ ਨਾਲੋਂ ਵੀ ਅੱਗੇ ਹੋ ਕੇ ਦੇਸ਼ ਦੀ, ਸਮਾਜ ਦੀ ਸੇਵਾ ਕਰ ਰਹੀਆਂ।
ਜਿਹੜੇ ਕੁਝ ਲੋਕ ਹੈਗੇ ਹਜੇ ਵੀ ਭਾਰ ਸਮਝਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਬਿਲਕੁਲ, ਜਿਹੜੇ ਲੋਕ ਅੱਜ ਵੀ ਧੀਆਂ ਨੂੰ ਭਾਰ ਸਮਝਦੇ, ਮੈਂ ਕਹਿੰਦਾ ਉਹਨਾਂ ਨੂੰ ਧੀਆਂ ਨੂੰ ਭਾਰ ਸਮਝਣ ਦੀ ਬਜਾਏ ਉਹ ਧੀਆਂ ਨੂੰ ਪੜ੍ਹਾਉਣਾ ਲਿਖਾਉਣਾ ਚਾਹੀਦਾ, ਉਹਨੂੰ ਹਰ ਖੇਤਰ 'ਚ ਅੱਗੇ ਲਿਆਉਣਾ ਚਾਹੀਦਾ ਤਾਂ ਕਿ ਉਹਨਾਂ ਦੀ ਜਿਹੜੀ ਕਾਬਲੀਅਤ ਹੈ ਉਹ ਸਮਾਜ ਦੇ ਸਾਹਮਣੇ ਆ ਸਕੇ।
ਜਿਹੜੇ ਅੱਜ ਲੋਹੜੀ ਮਨਾਈ ਗਈ,
ਅੱਜ ਅਸੀਂ ਬਠਿੰਡੇ ਦੇ ਜਿਹੜੇ ਲੋਕ ਹੈ, ਜੈਪਾਲਗੜ੍ਹ, ਪਿੰਡ ਜੈਪਾਲਗੜ੍ਹ ਫਾਊਂਡੇਸ਼ਨ ਦਾ ਜਿਹੜਾ ਪ੍ਰੋਗਰਾਮ ਹੈ, ਉਸ ਦੇ ਵਿਹੜੇ ਦੇ ਵਿੱਚ ਇੱਥੇ ਇਕੱਤਰ ਹੋਏ ਹਾਂ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿਉਂਕਿ ਜਿਹੜਾ ਲੋਹੜੀ ਹੈ, ਇਹ ਹਿੰਦੁਸਤਾਨ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਤਿਉਹਾਰ ਹੈ ਔਰ ਸਦੀਆਂ ਤੋਂ ਮਨਾਇਆ ਜਾ ਰਿਹਾ ਹੈ। ਇਹ ਉਹ ਤਿਉਹਾਰ ਹੈ ਜਿਹੜਾ ਜ਼ੁਲਮ ਔਰ ਜਾਬਰਾਂ ਨੂੰ ਚੈਲੰਜ ਕਰਨ ਦੇ ਲਈ ਉਸ ਸਮੇਂ ਦੇ ਯੋਧਿਆਂ ਨੇ, ਦੁੱਲਾ ਭੱਟੀ ਜਿਹਦਾ ਨਾਂ ਸੀ, ਜਿਹਨੇ ਮੁਗਲ ਹਕੂਮਤ ਨੂੰ ਅਕਬਰ ਦੇ ਸਮੇਂ ਚੈਲੰਜ ਕੀਤਾ ਸੀ ਔਰ ਉਸ ਤਰ੍ਹਾਂ ਦੀਆਂ ਅਬਲਾਵਾਂ, ਬੱਚੀਆਂ, ਮਾਤਾਵਾਂ ਔਰ ਦਬੇ ਕੁਚਲੇ ਲੋਕਾਂ ਦੇ ਹੱਕ ਦੇ ਵਿੱਚ ਉਹ ਬਾਦਸ਼ਾਹ ਦੇ ਖਿਲਾਫ ਖੜ੍ਹੇ ਹੋਏ ਸੀ। ਬੇਸ਼ੱਕ ਉਹਨਾਂ ਨੂੰ ਧੋਖੇ ਦੇ ਨਾਲ ਗ੍ਰਿਫਤਾਰ ਕਰ ਲਿਆ ਗਿਆ ਸੀ, ਪਰ ਅਕਬਰ ਦੀ ਫੌਜ ਦੇ ਦੰਦ ਉਹਨਾਂ ਨੇ ਖੱਟੇ ਕਰਤੇ ਸੀ। ਪੰਜਾਬ ਦੇ ਲੋਕ ਹਮੇਸ਼ਾ ਯੋਧਿਆਂ ਦੀ ਕਦਰ ਕਰਦੇ ਨੇ। ਤੁਸੀਂ ਸਦੀਆਂ ਤੋਂ ਲੋ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਲੈ ਕੇ ਅੱਜ ਤੱਕ ਜਿੰਨੇ ਵੀ ਯੋਧੇ ਹੋਏ, ਸਾਰਿਆਂ ਨੂੰ ਸਨਮਾਨਿਤ ਕੀਤਾ ਪੰਜਾਬ ਦੇ ਲੋਕਾਂ ਨੇ। ਉਹਨਾਂ ਦੇ ਮਨ ਦੇ ਵਿੱਚ ਜੋਸ਼ ਔਰ ਜ਼ੁਲਮ ਦੇ ਖਿਲਾਫ ਲੜਨ ਦੀ ਇੱਕ ਇੱਕ ਤਾਂਘ ਹੈ, ਇੱਕ ਚਿੰਨ੍ਹ ਹੈ। ਅੱਜ ਵੀ ਪੰਜਾਬ ਦੇ ਲੋਕ ਆਜ਼ਾਦੀ ਤੋਂ ਪਹਿਲਾਂ ਤੇ ਆਜ਼ਾਦੀ ਤੋਂ ਬਾਅਦ ਵੀ ਜਿੱਥੇ ਕਿਤੇ ਜ਼ੁਲਮ ਹੋਇਆ ਜਾਂ ਜ਼ੁਲਮ ਦੇ ਖਿਲਾਫ ਲੜਨਾ ਪਿਆ, ਉਹ ਲੜੇ ਨੇ। ਭਾਵੇਂ ਆਜ਼ਾਦੀ ਦੀ ਜੰਗ ਹੋਵੇ, ਸਭ ਤੋਂ ਵੱਧ ਜਿਹੜੀਆਂ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ। ਔਰ ਉਸ ਤੋਂ ਬਾਅਦ ਇਸ ਦੇ ਵਿੱਚ ਇਹ ਸਵਾਲ ਨਹੀਂ, ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਾਰੇ ਜੋ ਪੰਜਾਬੀ ਸੀ, ਸਭ ਤੋਂ ਵੱਧ ਸ਼ਹਾਦਤਾਂ ਉਹਨਾਂ ਦੀਆਂ ਆਜ਼ਾਦੀ ਦੀ ਜੰਗ 'ਚ ਹੋਈਆਂ। ਔਰ ਉਸ ਤੋਂ ਬਾਅਦ ਉੱਨੀ ਸੌ ਅਠਤਾਲੀ ਦੇ ਵਿੱਚ ਜਦੋਂ ਸਾਡਾ ਮੁਲਕ ਵੰਡ ਦਿੱਤਾ ਗਿਆ, ਉਸ ਦੇ ਵਿੱਚ ਵੀ ਦਸ ਲੱਖ ਪੰਜਾਬੀ ਪੰਜਾਬ ਔਰ ਬੰਗਾਲ ਦੇ ਲੋਕਾਂ ਨੇ ਸੰਤਾਪ ਭੋਗਿਆ। ਬੰਗਾਲੀ ਉਸ ਫਿਰਕੂ ਅੱਗ ਦੀ ਭੇਟ ਚੜ੍ਹੇ, ਪੰਜਾਬ ਦੇ ਲੋਕ ਹਿੰਦੂ, ਸਿੱਖ, ਮੁਸਲਮਾਨ ਅੱਗ ਦੀ ਭੇਟ ਚੜ੍ਹੇ। ਦਸ ਲੱਖ ਲੋਕ ਉਸ ਸਮੇਂ ਇਸ ਫਿਰਕੂ ਅੱਗ ਦੇ ਵਿੱਚ ਜਲ ਕੇ ਰਾਖ ਹੋ ਗਏ ਔਰ ਦਸ ਹਜ਼ਾਰ ਕਰੋੜ ਦੀ ਪ੍ਰਾਪਰਟੀ ਜ਼ਬਤ ਹੋਈ। ਪਰ ਫਿਰ ਵੀ ਪੰਜਾਬੀਆਂ ਨੇ ਕਦੇ ਪਿੱਠ ਨਹੀਂ ਦਿਖਾਈ। ਉੱਨੀ ਸੌ ਅਠਤਾਲੀ ਦੇ ਵਿੱਚ ਜਦੋਂ ਕਸ਼ਮੀਰ ਨੂੰ ਹੜੱਪਣ ਦੇ ਲਈ ਜਿਹੜਾ ਪਾਕਿਸਤਾਨ ਮੁਲਕ ਬਣ ਗਿਆ ਸੀ, ਉਹਨਾਂ ਨੇ ਕੋਸ਼ਿਸ਼ ਕੀਤੀ, ਤਾਂ ਜਿਹੜੀਆਂ ਪੰਜਾਬ ਦੀਆਂ ਪਟਿਆਲਾ ਸਟੇਟ ਦੀਆਂ ਫੌਜਾਂ ਸੀ, ਜਨਰਲ ਹਰਬਖਸ਼ ਸਿੰਘ ਦੀ ਅਗਵਾਈ ਥੱਲੇ, ਉਹਨਾਂ ਨੇ ਕਸ਼ਮੀਰ ਜਿਹੜਾ ਅੱਧਾ ਬਚਿਆ, ਉਹਨਾਂ ਦੀ ਹਿੰਮਤ ਔਰ ਬਹਾਦਰੀ ਦੇ ਨਾਲ ਬਚਿਆ। ਉਸ ਤੋਂ ਬਾਅਦ ਭਾਵੇਂ ਬਾਹਰ ਦੀ ਜੰਗ ਆਈ, ਪੈਂਹਠ ਦੀ ਆਈ, ਇਕਹੱਤਰ ਦੀ ਆਈ, ਕਾਰਗਿਲ ਦੀ ਜੰਗ ਆਈ, ਪੰਜਾਬ ਦੇ ਲੋਕ ਹਮੇਸ਼ਾ ਡਟ ਕੇ ਖੜ੍ਹੇ। ਅੱਜ ਵੀ ਜੇ ਪੰਜਾਬ ਦੇ ਵਿੱਚ ਕਿਸਾਨੀ ਦੇ ਉੱਤੇ ਕ੍ਰਾਈਸਿਸ ਹੈ, ਹਿੰਦੁਸਤਾਨ ਦੇ ਉੱਤੇ ਖੇਤੀਬਾੜੀ ਸੈਕਟਰ ਦੇ ਉੱਤੇ ਕ੍ਰਾਈਸਿਸ ਹੈ, ਵੱਡੇ ਕਾਰਪੋਰੇਟ ਘਰਾਣੇ ਇਹਨਾਂ ਨੂੰ ਖਾਣਾ ਚਾਹੁੰਦੇ ਨੇ, ਉਸ ਸਮੇਂ ਵੀ ਪੰਜਾਬ ਦੇ ਵਿੱਚੋਂ ਜਿਹੜੀ ਇੱਕ ਲਹਿਰ ਕਿਸਾਨੀ ਦੀ ਉੱਠੀ, ਜਿਹਨੇ ਦਿਖਾਤਾ ਕਿ ਉਹ ਹਰ ਜ਼ੁਲਮ ਜ਼ਬਰ ਦਾ ਟਰਾਕਾ ਟਾਕਰਾ ਕਰ ਸਕਦੀ ਹੈ ਔਰ ਇੱਕ ਸਾਲ ਅੰਦੋਲਨ ਕਰਕੇ ਉਹਨਾਂ ਨੇ ਹਿੰਦੁਸਤਾਨ ਦੀ ਹਕੂਮਤ ਨੂੰ ਇਹ ਦਰਸਾ ਦਿੱਤਾ ਕਿ ਅਸੀਂ ਕਿਸੇ ਵੀ ਜ਼ਬਰ ਅੱਗੇ ਝੁਕਦੇ ਨਹੀਂ, ਅਸੀਂ ਹਮੇਸ਼ਾ ਆਪਦੇ ਹੱਕਾਂ ਲਈ ਲੜਦੇ ਹਾਂ, ਲੜਦੇ ਰਹਾਂਗੇ। ਮੈਂ ਅੱਜ ਦੇ ਦਿਨ ਖਾਲਸਾ ਫਾਊਂਡੇਸ਼ਨ ਜਿਹੜੀ ਹੈ, ਮਾਲਵਾ ਫਾਊਂਡੇਸ਼ਨ ਹੈਰੀਟੇਜ ਦਾ ਫੰਕਸ਼ਨ ਹੈ ਔਰ ਇਹਨਾਂ ਦੇ ਅਹੁਦੇਦਾਰ ਹੈ ਸਰਦਾਰ ਹਰਵਿੰਦਰ ਸਿੰਘ ਜੀ ਖਾਲਸਾ, ਚਮਕੌਰ ਸਿੰਘ ਜੀ ਮਾਨ, ਹਰ ਗੋਗੀ ਜੀ ਔਰ ਇਹਨਾਂ ਦੇ ਜਿਹੜੇ ਸਾਥੀ ਹੈ ਚਹਿਲ ਸਾਹਿਬ, ਹਰ ਸਾਲ ਮਨਾਉਂਦੇ ਆ। ਔਰ ਖਾਸ ਤੌਰ ਤੇ ਜਿਹੜਾ ਅੱਜ ਦਾ ਦਿਨ ਇਹਨਾਂ ਨੇ ਮਨਾਇਆ, ਇਹ ਸਮਰਪਿਤ ਕੀਤਾ ਹੈ ਬਠਿੰਡੇ ਦੇ ਇੰਟੈਲੀਜੈਂਸੀਆ ਨੂੰ, ਬਠਿੰਡੇ ਦੇ ਉਹਨਾਂ ਧੀਆਂ ਨੂੰ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜੁਡੀਸ਼ਰੀ ਦੇ ਵਿੱਚ ਬਠਿੰਡਾ ਬਾਰ ਦੇ ਵਿੱਚੋਂ ਆਪਣਾ ਨਾਂ ਅੱਗੇ ਪੈਦਾ ਕਰਕੇ ਪੰਜਾਬ ਦੇ ਵਿੱਚ ਬਠਿੰਡੇ ਦਾ ਨਾਂ ਉੱਚਾ ਕੀਤਾ ਹੈ, ਆਪਣੇ ਮਾਂ ਪਿਓ ਦਾ ਨਾਂ ਉੱਚਾ ਕੀਤਾ ਹੈ। ਔਰ ਸਾਡੇ ਇੱਕ ਬੇਟਾ ਹੈ, ਉਹ ਮਾਨਸਾ ਤੋਂ, ਵੀਰੇ ਵਾਲੇ ਤੋਂ, ਪਿੰਡ ਦੇ ਵਿੱਚੋਂ ਉੱਠ ਕੇ ਪੰਜਾਬ ਦੀ ਜੁਡੀਸ਼ਰੀ ਦੇ ਵਿੱਚ ਗਿਆ ਹੈ। ਅਸੀਂ ਸਾਰੇ ਇਹਨਾਂ ਨਾਲ ਖੁਸ਼ੀ ਸਾਂਝੀ ਕੀਤੀ ਹੈ। ਪ੍ਰਮਾਤਮਾ ਕਰੇ ਆਉਣ ਵਾਲੇ ਸਮੇਂ 'ਚ ਹੋਰ ਤਰੱਕੀਆਂ ਕਰਨ, ਬਠਿੰਡਾ ਹੋਰ ਤਰੱਕੀ ਕਰੇ, ਮੇਰਾ ਸ਼ਹਿਰ ਹੋਰ ਤਰੱਕੀ ਕਰੇ, ਬਠਿੰਡੇ ਦੇ ਲੋਕ ਸੁਖੀ ਜੀਵਨ ਬਤੀਤ ਕਰ ਸਕਣ, ਪੰਜਾਬ ਰੰਗਲਾ ਪੰਜਾਬ ਬਣ ਸਕੇ। ਇਹੀ ਆਸ ਕਰਦਾ ਹੋਇਆ ਅੱਜ ਮੈਂ ਸਾਰੇ ਮੇਰੇ ਇਲਾਕੇ ਨਿਵਾਸੀਆਂ ਨੂੰ, ਹਲਕਾ ਨਿਵਾਸੀਆਂ ਨੂੰ ਲੋਹੜੀ ਦੀ ਬਹੁਤ ਬਹੁਤ ਵਧਾਈ ਦਿੰਦਾ।